ਨਫ਼ਰਤਾਂ ਦੇ ਸ਼ਹਿਰ ਵਿੱਚ ਚਲਾਕੀਆਂ ਦੇ ਡੇਰੇ ਨੇ। ਇੱਥੇ ਉਹ ਲੋਕ ਰਹਿੰਦੇ ਨੇ ਜਿਹੜੇ ਤੇਰੇ ਮੂੰਹ ਤੇ ਤੇਰੇ ਨੇ ਅਤੇ ਮੇਰੇ ਮੂੰਹ ਤੇ ਮੇਰੇ ਨੇ। ਇਹ ਦੁਨੀਆ ਭਰੀ ਪਈ ਹੈ ਇਸ ਤਰ੍ਹਾਂ ਦੇ ਲੋਕਾਂ ਨਾਲ ਅਤੇ ਇਸ ਤਰ੍ਹਾਂ ਦੇ ਲੋਕਾਂ ਤੋਂ ਛੁਟਕਾਰਾ ਪਾਉਣਾ ਇਸ ਪਲੈਨਟ ਉੱਪਰ ਤਾਂ ਸੰਭਵ ਨਹੀਂ ਹੈ। ਇਸ ਲਈ ਇਹ ਚਾਰ ਦਿਨ ਦੀ ਜ਼ਿੰਦਗੀ ਨੂੰ ਇਸ ਤਰ੍ਹਾਂ ਦੇ ਲੋਕਾਂ ਦੇ ਵਿੱਚ ਰਹਿੰਦੇ ਹੋਏ ਹਸੀ ਖੁਸ਼ੀ ਅਤੇ ਸਫਲਤਾ ਪਾਉਂਦੇ ਹੋਏ ਬਿਤਾਉਣਾ ਚਾਹੁੰਦੇ ਹੋ ਤਾਂ ਸਾਨੂੰ ਸਾਡੀ ਲਾਈਫ ਵਿੱਚ ਕੁਝ ਨਿਯਮਾਂ ਦਾ ਪਾਲਣ ਕਰਨਾ ਹੋਵੇਗਾ। ਇਸ ਵੀਡੀਓ ਵਿੱਚ ਅਸੀਂ ਇਸ ਤਰ੍ਹਾਂ ਦੇ ਹੀ ਤਿੰਨ ਸਰਲ ਨਿਯਮਾਂ ਬਾਰੇ ਗੱਲ ਕਰਾਂਗੇ, ਜਿਨ੍ਹਾਂ ਦਾ ਪਾਲਣ ਕਰਕੇ ਅਸੀਂ ਆਪਣੇ ਜੀਵਨ ਨੂੰ ਸਫਲ ਅਤੇ ਬਿਹਤਰ ਬਣਾ ਸਕਦੇ ਹਾਂ। ਇਹ ਉਹ ਨਿਯਮ ਹਨ ਜਿਨ੍ਹਾਂ ਦਾ ਪਾਲਣ ਸਾਲਾਂ ਤੋਂ ਕਾਮਯਾਬ ਲੋਕ ਆਪਣੀ ਜ਼ਿੰਦਗੀ ਵਿੱਚ ਮਜ਼ਬੂਤੀ ਨਾਲ ਕਰਦੇ ਆ ਰਹੇ ਹਨ ਅਤੇ ਅਸੀਂ ਵੀ ਇਹਨਾਂ ਨਿਯਮਾਂ ਦਾ ਪਾਲਣ ਕਰ ਆਪਣੇ ਫੀਲਡ ਵਿੱਚ ਕਾਮਯਾਬੀ ਦੇ ਹੋਰ ਵੀ ਨਜ਼ਦੀਕ ਜਾ ਸਕਦੇ ਹਾਂ। ਨੰਬਰ ਇੱਕ, ਸਪੀਕ ਲੈਸ, ਘੱਟ ਬੋਲੋ। ਦੋਸਤੋ, ਆਚਾਰਿਆ ਚਾਣਕਿਆ ਦਾ ਕਹਿਣਾ ਸੀ, ਆਪਣੇ ਲਕਸ਼ ਅਤੇ ਇਰਾਦਿਆਂ ਨੂੰ ਜਿੱਥੇ ਤੱਕ ਸੰਭਵ ਹੋਵੇ ਗੁਪਤ ਰੱਖੋ ਅਤੇ ਲਕਸ਼ ਦੀ ਪ੍ਰਾਪਤੀ ਤੱਕ ਉਸ ਉੱਪਰ ਖਾਮੋਸ਼ੀ ਨਾਲ ਕੰਮ ਕਰਦੇ ਰਹੋ। ਇਸ ਤਰ੍ਹਾਂ ਕਰਕੇ ਆਚਾਰਿਆ ਚਾਣਕਿਆ ਆਪਣੇ ਦੁਸ਼ਮਣਾਂ ਨੂੰ ਹਮੇਸ਼ਾ ਉਲਝਾਈ ਰੱਖਦੇ ਸਨ ਅਤੇ ਸਹੀ ਸਮਾਂ ਆਉਣ ਤੇ ਉਹਨਾਂ ਨੂੰ ਚੌਂਕਾ ਦਿੰਦੇ ਸਨ। ਸ਼ਬਦ ਅਤੇ ਭਾਸ਼ਾ ਹਥਿਆਰ ਵੀ ਹੈ ਅਤੇ ਕਮਜ਼ੋਰੀ ਵੀ। ਸਹੀ ਸਮਾਂ, ਸਹੀ ਜਗ੍ਹਾ, ਇਹਨਾਂ ਦਾ ਸਹੀ ਇਸਤੇਮਾਲ ਪਰੇਸ਼ਾਨੀਆਂ ਤੋਂ ਬਚਾਈ ਰੱਖਦਾ ਹੈ ਅਤੇ ਨਾਲ ਹੀ ਸਮਾਂ ਬਹੁਤ ਕੀਮਤੀ ਹੈ ਅਤੇ ਸੀਮਤ ਵੀ। ਇਸ ਲਈ ਹਰ ਕਿਸੇ ਨੂੰ ਆਪਣੇ ਕੰਮ ਦੇ ਬਾਰੇ ਵਿੱਚ, ਆਪਣੀ ਪਲੈਨਿੰਗ ਦੇ ਬਾਰੇ ਵਿੱਚ, ਆਪਣੀ ਅਚੀਵਮੈਂਟ ਦੇ ਬਾਰੇ ਦੱਸਣ ਵਿੱਚ ਆਪਣਾ ਸਮਾਂ ਖਰਾਬ ਨਾ ਕਰੋ। ਖੋਖਲੀਆਂ ਗੱਲਾਂ ਬਣਾਉਣ ਨਾਲੋਂ ਬਿਹਤਰ ਹੈ ਲਾਈਫ ਵਿੱਚ ਕੁਝ ਠੋਸ ਕਦਮ ਚੁੱਕ ਕੇ ਪੂਰੇ ਫੋਕਸ ਨਾਲ, ਆਪਣੀ ਪੂਰੀ ਸ਼ਕਤੀ ਨਾਲ ਖੁਦ ਨੂੰ ਆਪਣੇ ਕੰਮ ਵਿੱਚ ਪਰਫੈਕਟ ਬਣਾਉਣ ਵਿੱਚ ਲਗਾਓ। ਅਗਰ ਤੁਸੀਂ ਆਪਣੇ ਕੰਮ ਵਿੱਚ ਪਰਫੈਕਟ ਹੋ ਤਾਂ ਤੁਹਾਨੂੰ ਕਿਸੇ ਨੂੰ ਬੋਲ ਕੇ ਦੱਸਣ ਦੀ ਜ਼ਰੂਰਤ ਨਹੀਂ ਹੈ। ਤੁਹਾਡਾ ਕੰਮ ਅਤੇ ਤੁਹਾਡੇ ਨਤੀਜੇ ਖੁਦ ਬੋਲਣਗੇ। ਦੁਨੀਆ ਵਿੱਚ ਆਪਣੇ ਕੰਮ ਨਾਲ ਵੱਡੇ ਵੱਡੇ ਕਮਾਲ ਕਰਨ ਵਾਲੇ ਲੋਕ ਅਕਸਰ ਇਹੀ ਕਰਦੇ ਹਨ। ਉਹ ਬੋਲ ਕੇ ਨਹੀਂ, ਕਰਕੇ ਦਿਖਾਉਣ ਵਿੱਚ ਵਿਸ਼ਵਾਸ ਰੱਖਦੇ ਹਨ। ਆਪਣਾ ਕੰਮ ਖਾਮੋਸ਼ੀ ਨਾਲ ਕਰਦੇ ਹੋਏ ਜਦੋਂ ਤੁਹਾਡੀ ਕੋਈ ਅਚੀਵਮੈਂਟ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਲੋਕਾਂ ਦੇ ਮਨ ਵਿੱਚ ਤੁਹਾਡੇ ਪ੍ਰਤੀ ਨਾ ਕੇਵਲ ਰਿਸਪੈਕਟ ਦਾ ਭਾਵ ਵੱਧਦਾ ਹੈ, ਬਲਕਿ ਤੁਸੀਂ ਆਮ ਲੋਕਾਂ ਤੋਂ ਖਾਸ ਲੋਕਾਂ ਦੀ ਸ਼੍ਰੇਣੀ ਵਿੱਚ ਆ ਜਾਂਦੇ ਹੋ। ਇਸ ਲਈ ਤੁਸੀਂ ਆਪਣੇ ਕੰਮ ਦੇ ਬਾਰੇ ਵਿੱਚ ਘੱਟ ਬੋਲੋ ਅਤੇ ਤੁਹਾਡੇ ਕੰਮ ਨੂੰ ਤੁਹਾਡੇ ਲਈ ਬੋਲਣ ਦੇਵੋ।
ਨੰਬਰ ਦੋ, be a good listener. ਚੰਗੇ ਸਰੋਤੇ ਬਣੋ। ਕਿਸੇ ਨੇ ਕਿਹਾ ਹੈ, ਹਰ ਇੱਕ ਨੂੰ ਸੁਣੋ ਅਤੇ ਹਰ ਇੱਕ ਤੋਂ ਸਿੱਖੋ, ਕਿਉਂਕਿ ਹਰ ਇੱਕ ਸਭ ਕੁਝ ਨਹੀਂ ਜਾਣਦਾ, ਲੇਕਿਨ ਹਰ ਇੱਕ ਕੁਝ ਨਾ ਕੁਝ ਜ਼ਰੂਰ ਜਾਣਦਾ ਹੈ। ਅਗਰ ਤੁਹਾਨੂੰ ਸੁਣਨ ਦੀ ਆਦਤ ਨਹੀਂ ਹੈ ਤਾਂ ਤੁਸੀਂ ਕੁਝ ਨਹੀਂ ਸਿੱਖ ਸਕਦੇ, ਅਤੇ ਅਗਰ ਤੁਸੀਂ ਸਿੱਖੋਗੇ ਹੀ ਨਹੀਂ ਤਾਂ ਤੁਸੀਂ ਆਪਣੇ ਜੀਵਨ ਵਿੱਚ ਤਰੱਕੀ ਵੀ ਨਹੀਂ ਕਰ ਸਕਦੇ। ਸਾਨੂੰ ਦੂਸਰਿਆਂ ਨੂੰ ਧਿਆਨ ਨਾਲ ਸੁਣਨ ਦੀ ਆਦਤ ਪਾਉਣੀ ਚਾਹੀਦੀ ਹੈ। ਦੁਨੀਆ ਵਿੱਚ ਸਾਰੇ ਸਫਲ ਲੋਕ ਇੱਕ ਚੰਗੇ ਲਿਸਨਰ ਹੁੰਦੇ ਹਨ। ਉਹ ਬੋਲਣ ਤੋਂ ਜ਼ਿਆਦਾ ਦੂਸਰਿਆਂ ਨੂੰ ਸੁਣਨ ਵਿੱਚ ਜ਼ਿਆਦਾ ਇੰਟਰਸਟ ਰੱਖਦੇ ਹਨ ਅਤੇ ਉਹਨਾਂ ਦੀ ਇਹ ਆਦਤ ਹੀ ਉਹਨਾਂ ਦੀ ਸਫਲਤਾ ਦੇ ਆਧਾਰ ਦੇ ਸਤੰਭਾਂ ਵਿੱਚੋਂ ਮੁੱਖ ਸਤੰਭ ਹੁੰਦੀ ਹੈ। ਜੀਵਨ ਲਕਸ਼ ਨੂੰ ਪਾਉਣ ਅਤੇ ਆਪਣੇ ਸੰਕਲਪ ਨੂੰ ਪੂਰਾ ਕਰਨ ਦਾ ਇੱਕ ਮੁੱਖ ਮੰਤਰ ਹੈ ਦੂਸਰਿਆਂ ਨੂੰ ਧਿਆਨ ਨਾਲ ਸੁਣਨਾ, ਬਿਲਕੁਲ ਉਸ ਤਰ੍ਹਾਂ ਹੀ ਜਿਸ ਤਰ੍ਹਾਂ ਇੱਕ ਬੱਚਾ ਧਿਆਨਮਗਨ ਹੋ ਕੇ ਕੋਈ ਕਹਾਣੀ ਸੁਣਦਾ ਹੈ। ਨੰਬਰ ਤਿੰਨ, ਕੰਟਰੋਲ your emotions. ਭਾਵਨਾਵਾਂ ਉੱਪਰ ਕਾਬੂ ਰੱਖੋ। ਦੁਨੀਆ ਦੀ ਸਭ ਤੋਂ ਖਤਰਨਾਕ ਨਦੀ ਹੈ ਇਨਸਾਨ ਦੀਆਂ ਭਾਵਨਾਵਾਂ, ਜਿਸ ਵਿੱਚ ਅਕਸਰ ਲੋਕ ਵਹਿ ਜਾਂਦੇ ਹਨ ਅਤੇ ਡੁੱਬ ਜਾਂਦੇ ਹਨ। ਲੇਕਿਨ ਕਾਮਯਾਬ ਲੋਕ ਕਦੇ ਵੀ ਭਾਵਨਾਵਾਂ ਵਿੱਚ ਵਹਿੰਦੇ ਨਹੀਂ। ਉਹ ਆਪਣੀਆਂ ਭਾਵਨਾਵਾਂ ਨੂੰ ਨਿਯੰਤਰਿਤ ਰੂਪ ਨਾਲ ਪ੍ਰਗਟ ਕਰਨ ਦੀ ਕਲਾ ਨੂੰ ਚੰਗੇ ਤਰੀਕੇ ਨਾਲ ਨਿਭਾਉਣਾ ਜਾਣਦੇ ਹਨ। ਦੋਸਤੋ, ਜੀਵਨ ਦੀਆਂ ਪਲ-ਪਲ ਬਦਲਦੀਆਂ ਪਰਿਸਥਿਤੀਆਂ ਵਿੱਚ ਕਦੇ ਖੁਸ਼ੀ, ਕਦੇ ਗਮ, ਕਦੇ ਸਫਲਤਾ, ਕਦੇ ਅਸਫਲਤਾ, ਕਦੇ ਦੁੱਖ, ਕਦੇ ਸੁੱਖ ਹਰ ਇਨਸਾਨ ਦੀ ਜ਼ਿੰਦਗੀ ਦਾ ਇੱਕ ਹਿੱਸਾ ਨੇ ਅਤੇ ਇਹਨਾਂ ਸਾਰੀਆਂ ਪਰਿਸਥਿਤੀਆਂ ਉੱਪਰ ਕਿਸੇ ਦਾ ਕੰਟਰੋਲ ਨਹੀਂ ਹੈ। ਲੇਕਿਨ ਕਿਸੇ ਵੀ ਪਰਿਸਥਿਤੀ ਵਿੱਚ ਤੁਸੀਂ ਆਪਣੀਆਂ ਭਾਵਨਾਵਾਂ ਨੂੰ ਕੰਟਰੋਲ ਜ਼ਰੂਰ ਰੱਖ ਸਕਦੇ ਹੋ ਅਤੇ ਅਗਰ ਤੁਸੀਂ ਇਸ ਤਰ੍ਹਾਂ ਕਰ ਪਾਏ ਤਾਂ ਸਮਝੋ ਕਿ ਜੀਵਨ ਦੀ ਪੰਜਾਹ ਪਰਸੈਂਟ ਜੰਗ ਤੁਸੀਂ ਜਿੱਤ ਲਈ ਹੈ। ਅਕਸਰ ਭਾਵਨਾਵਾਂ ਵਿੱਚ ਵਹਿ ਕੇ ਅਸੀਂ ਆਪਣੇ ਬਾਰੇ ਵਿੱਚ ਇਸ ਤਰ੍ਹਾਂ ਦਾ ਬਹੁਤ ਕੁਝ ਦੱਸ ਜਾਂਦੇ ਹਾਂ ਜੋ ਬਾਅਦ ਵਿੱਚ ਸਾਡੇ ਦੁਸ਼ਮਣ ਸਾਡੇ ਖਿਲਾਫ ਇਸਤੇਮਾਲ ਕਰਦੇ ਹਨ ਅਤੇ ਉਦੋਂ ਸਾਡੇ ਕੋਲ ਪਛਤਾਵੇ ਤੋਂ ਇਲਾਵਾ ਕੁਝ ਨਹੀਂ ਹੁੰਦਾ ਕਿ ਕਾਸ਼ ਮੈਂ ਆਪਣੀਆਂ ਭਾਵਨਾਵਾਂ ਨੂੰ ਕੰਟਰੋਲ ਵਿੱਚ ਰੱਖਿਆ ਹੁੰਦਾ। ਇਸ ਲਈ ਕਿਸੇ ਵੀ ਪਰਿਸਥਿਤੀ ਵਿੱਚ ਜ਼ਿਆਦਾ ਭਾਵੁਕ ਨਾ ਬਣੋ, ਬਲਕਿ ਆਪਣੀਆਂ ਭਾਵਨਾਵਾਂ ਨੂੰ ਕਾਬੂ ਵਿੱਚ ਰੱਖ ਕੇ ਭਾਵਨਾਤਮਕ ਰੂਪ ਨਾਲ ਮਜ਼ਬੂਤ ਬਣੋ ਤਾਂ ਕਿ ਕੋਈ ਵੀ ਉਹਨਾਂ ਦਾ ਫਾਇਦਾ ਸਾਡੇ ਖਿਲਾਫ ਨਾ ਚੁੱਕ ਸਕੇ। Thank you for watching.